ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਖਾਂ ਦੇ ਨੌਵੇਂ ਗੁਰੂ shrigurutegbahadurji, ਸਾਖੀ ਬਾਬਾ ਅਟੱਲ ਰਾਏ ਜੀ। ਮਾਤਾ ਨਾਨਕੀ ਜੀ ਦੇ ਕੁੱਖੋਂ ਪੈਦਾ ਹੋਏ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾ ਬਾਬਾ ਅਟੱਲ ਰਾਏ ਸਨ। ਉਹ ਆਪ ਤੋਂ ਕੇਵਲ ਦੋ ਸਾਲ ਵੱਡੇ ਸਨ। ਇਸ ਕਰਕੇ ਇਹਨਾਂ ਦੋਵਾਂ ਦਾ ਬੜਾ ਪਿਆਰ ਸੀ ਤੇ ਆਪ ਦੋਵੇਂ ਆਪਣੇ ਹਾਣੀਆਂ ਨਾਲ ਖੇਡਿਆ ਕਰਦੇ ਸਨ ਤੇ ਬਾਬਾ ਅਟੱਲ ਰਾਏ ਵੀ ਆਪ ਵਾਂਗ ਭਗਤੀ ਵਿੱਚ ਲੀਨ ਰਹਿਣ ਵਾਲੇ ਸਨ। ਇੱਕ ਵਾਰ ਬਾਬਾ ਅਟੱਲ ਰਾਏ ਗੁਰੂ ਤੇਗ ਬਹਾਦਰ ਜੀ ਆਪਣੇ ਹਾਣੀਆਂ ਨਾਲ ਲੁਕਣ ਮੀਚੀ ਖੇਡ ਰਹੇ ਸਨ। ਲੱਭਣ ਦੀ ਜਿਸ ਦੀ ਵਾਰੀ ਆਉਂਦੀ, ਉਸ ਨੂੰ ਆਪਣੀ ਵਾਰੀ ਦੇਣੀ ਹੀ ਪੈਂਦੀ। ਇੱਕ ਦਿਨ ਰਾਤ ਪੈ ਗਈ, ਹਨੇਰਾ ਹੋਣ ਕਰਕੇ ਖੇਡ ਬੰਦ ਕਰਨੀ ਪਈ, ਪਰ ਲੱਭਣ ਦੀ ਮੀਟੀ ਮੇ ਨਾਂ ਦੇ ਇੱਕ ਬਾਲਕ ਦੇ ਸਿਰ ਰਹਿ ਗਈ। ਅਗਲੇ ਦਿਨ ਦੋਵੇਂ ਭਰਾ ਹੋਰ ਬੱਚੇ ਮੋਹਨ ਦੇ ਘਰ ਗਏ ਤੇ ਉਹ ਆ ਕੇ ਉਸਦੇ ਸਿਰ ਆਈ ਮੀਟੀ ਦੇਵੇ ਤੇ ਸਾਰੇ ਬੱਚਿਆਂ ਦਾ ਖਿਆਲ ਸੀ ਮੋਹਨ ਮੀਟੀ ਤੋਂ ਡਰਦਾ ਖੇਡਣ ਨਹੀਂ ਆਏਗਾ। ਜਦ ਸਾਰੇ ਹਾਣੀ ਇਕੱਠੇ ਉਸਦੇ ਬਾਲਕ ਦੇ ਘਰ ਗਏ ਤਾਂ ਆਪ ਨੂੰ ਪਤਾ ਲੱਗਾ ਮੋਹਨ ਦੀ ਸੱਪ ਲੜ ਜਾਣ ਕਾਰਨ ਮੌਤ ਹੋ ਗਈ। ਵਾਹਿਗੁਰੂ।